ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਰਪ੍ਰੀਤ ਵੇਖ ਲੈ, ਸਵੇਰੇ ਸਵੇਰੇ ਉੱਠਣ ਲੱਗਿਆ ਤੇ ਆਪਾਂ ਸਕੂਲ ਭੇਜਾਂਗੇ ਇਹਨੂੰ। ਤੇ ਇੱਧਰ ਉਹਦੀ ਮੰਮੀ ਉਠਾ ਰਹੀ ਆ, ਉੱਠ ਨਹੀਂ ਰਿਹਾ, ਲੱਛਣ ਜਿਹੇ ਕਰੀ ਜਾਂਦਾ ਉਹ ਵੇਖ।
ਅੱਜ ਪੁੱਤਰ ਟਾਈਮ ਕਿੰਨਾ ਹੋ ਗਿਆ? ਖੜਾ ਹੋ ਜਾ ਬੇਟਾ।
ਖੜਾ ਹੋ ਜਾ ਬੇਟਾ। ਹਰਪ੍ਰੀਤ ਦੀ ਮੰਮੀ, ਭੂਆ ਹੋਰੀ ਇੱਧਰ ਸੁੱਤੇ ਪਏ ਆ ਤੇ ਹਰਪ੍ਰੀਤ ਦੀ ਮੰਮੀ ਤਾਂ ਉਠਾਈ ਜਾਂਦੀ ਇਹਨੂੰ ਵਾਰ-ਵਾਰ, ਉੱਠ ਨਹੀਂ ਰਿਹਾ।
ਅੱਜ ਮੈਨੂੰ ਲੱਗਦਾ ਸਕੂਲ ਇਹਦਾ ਜਾਣਾ ਮੁਸ਼ਕਲ ਹੀ ਹੋ ਗਿਆ।
ਨਾ ਨਾ, ਜਾਊਗਾ, ਸਕੂਲ ਤਾਂ ਭੇਜਣਾ, ਮੁਸ਼ਕਲ ਕਿਉਂ ਹੈ? ਹਰਪ੍ਰੀਤ ਬੇਟਾ, ਖੜੇ ਹੋ ਜਾਓ, ਚਲੋ ਫਿਰ। ਸ਼ਾਬਾਸ਼, ਸ਼ਾਬਾਸ਼। ਜਲਦੀ ਕਰੋ, ਗੁੱਡ ਮਾਰਨਿੰਗ ਕਰੋ, ਸਤਿ ਸ਼੍ਰੀ ਅਕਾਲ ਕਰੋ। ਦੇਖਾ ਤੂੰ। ਇਹ ਤਾਂ ਨੌਟੰਕੀ ਬਾਜ਼ ਹੋਇਆ ਪਿਆ ਮੈਨੂੰ ਲੱਗਦਾ ਪੂਰਾ। ਓਏ ਨੌਟੰਕੀ ਬਾਜ਼। ਹੋ ਜਾ ਖੜਾ ਹੁਣ। ਬਹੁਤ ਔਖਾ ਖੜਾ ਹੁੰਦਾ ਭਾਈ ਇਹ ਤਾਂ।
ਲੈ ਫੜਾ, ਮੈਂ ਪਰੌਂਠਾ।
ਜਲਦੀ ਕਰ ਪੁੱਤ, ਜਲਦੀ ਹੋ ਜਾ, ਜਲਦੀ। ਚਾਹ ਲਿਆ ਇਹਦੀ, ਚਾਹ ਲਿਆ। ਜਾ। ਤੇ ਸਵੇਰ ਦਾ ਮੌਸਮ ਫੇਰ ਵੇਖੋ ਜੀ ਸਾਡੇ, ਅੱਜ ਬਹੁਤ ਠੰਡਾ ਠੰਡਾ ਮੌਸਮ ਹੈ ਸਵੇਰ ਦਾ। ਚਾਹ ਦੁੱਧ ਪਿਆ ਹੈਗਾ ਤੇ ਇੱਧਰ ਚਾਹ ਪਰੌਂਠਾ ਆ ਗਿਆ ਹਰਪ੍ਰੀਤ ਦਾ।
ਆ ਜਾ ਪੁੱਤਰ, ਖੜਾ।
ਲੈ ਕੇ।
ਲੈ ਬੇਟਾ, ਖੜਾ, ਚੱਲ ਚਾਹ ਪੀ ਲਾ।
ਆਹ ਵੇਖੋ।
ਖੜਾ।
ਹਰਪ੍ਰੀਤ, ਖੜਾ ਹੋ ਜਾ ਪੁੱਤ। ਇਹਦੀ ਮੰਮੀ ਉਠਾਉਣ ਦੀ ਕੋਸ਼ਿਸ਼ ਕਰ ਰਹੀ ਆ, ਉੱਠਦਾ ਤਾਂ ਹੈ ਨਹੀਂਗਾ, ਬੈਠਾ ਥੱਲੇ। ਜਲਦੀ ਜਲਦੀ, ਸਕੂਲੇ ਜਾਣਾ ਪੁੱਤ। ਉਹ ਭੱਜ ਗਿਆ ਫੇਰ।
ਮੈਂ ਚਾਹ ਗਰਮ ਪਾ ਕੇ ਲਿਆਵਾਂ।
ਹਰਪ੍ਰੀਤ, ਸਤਿ ਸ਼੍ਰੀ ਅਕਾਲ ਤਾਂ ਕਰ ਦੇ ਬੇਟਾ, ਖੜਾ ਹੋਈਂ, ਸਤਿ ਸ਼੍ਰੀ ਅਕਾਲ ਕਰੀਂ। ਜਲਦੀ ਖੜਾ ਹੋ ਜਾ।